ਕਿ ਭਾਵੇਂ ਬੰਮ ਨਾਲ ਉਡਾ ਲਿਓ, ਭਾਵੇਂ ਸਾਹਮਣੇ ਗੋਲੀ ਮਾਰਿਓ, ਇੱਕ ਦਸ ਸਾਲ ਦਾ ਤੇ ਇੱਕ ਤੇਰਾਂ ਸਾਲ ਦਾ, ਔਰ ਹੈ ਗੁਰੂ ਦਾ ਸਿੱਖ। ਮੈਨੂੰ ਮਾਣ ਹੈ ਕਿ ਇਹ ਗੁਰੂ ਦੀ ਦਸਤਾਰ ਬਣਦੇ। ਮਗਰ ਜੇ ਤੁਸੀਂ ਸਮਝੋ ਨਾ ਕਿ ਮੇਰੇ ਵਰਗੇ ਨੂੰ ਆਹ ਗੱਲਾਂ ਕਹਿ ਕੇ ਕਿਥੇ ਤੁਸੀਂ ਕਮਜ਼ੋਰ ਕਰ ਲਓਗੇ ਜਾਂ ਚੁੱਪ ਕਰਾ ਲਓਗੇ, ਇਹ ਉਸ ਮਾਲਕ ਨੇ ਦਿੱਤੇ, ਜਿੰਨੇ ਦਿਨ ਰਹਿਣਗੇ ਰਹਿਣਗੇ, ਜਿੰਨੇ ਦਿਨ ਜਿੱਦਣ ਉਸ ਮਾਲਕ ਨੂੰ ਸੱਦ ਲਏ ਚਲੇ ਜਾਣਗੇ। ਮਗਰ ਮੈਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਮੇਰਾ ਪੁੱਤ ਸ਼ੇਰ ਪੁੱਤ ਵਾਂਗੂ ਜੀ ਕੇ ਗਿਆ ਸੀਗਾ। ਅਸੀਂ ਨਾ ਡਰਨ ਵਾਲੇ ਹਾਂ, ਨਾ ਪਿੱਛੇ ਹਟਣ ਵਾਲੇ ਹਾਂ, ਨਾ ਪੰਜਾਬ ਦਾ ਮਾਹੌਲ ਖਰਾਬ ਕਰਨ ਦਿਆਂਗੇ। ਇਹ ਗੁਰੂ ਦਾ ਸਿੱਖ ਹੈ। ਔਰ ਉਹ ਜਿਹੜੇ ਮੈਨੂੰ ਮੈਸੇਜ ਭੇਜਣਾ ਚਾਹ ਰਹੇ ਨਾ, ਇਹ ਗਲਤ ਮੈਸੇਜ ਹੈ। ਪਿਆਰ ਨਾਲ ਤਾਂ ਮੈਨੂੰ ਭਾਵੇਂ ਲੰਮੇ ਪਾ ਲਿਓ, ਜੋ ਕਹੋਗੇ ਕਰੂੰਗਾ, ਮਗਰ ਜੇ ਕਿਤੇ ਸਿੱਧੇ ਸਿੱਧੇ ਜੇ ਤੁਸੀਂ ਕਹਿਣਾ ਨਾ ਕਿ ਅਸੀਂ ਇਸ ਤਰ੍ਹਾਂ ਤੈਨੂੰ ਡਰਾ ਕੇ ਪੰਜਾਬ ਦੇ ਮਾਹੌਲ ਲਈ ਤੂੰ ਚੁੱਪ ਕਰ ਜਾ, ਤੂੰ ਇਸ ਏਜੰਡੇ ਦੇ ਮਗਰ ਲੱਗ ਜਾ ਜਿਹੜਾ ਨਰੈਣ ਸਿੰਘ ਚੌੜੇ ਵਰਗਾ I S I the agenda ਹੈ, ਇਹ ਨਹੀਂ ਹੋਣਾ। ਮਜੀਠੀਆ ਮਰ ਜੂ, ਮੌਜ ਨਾਲ ਜਾਊ, ਮਗਰ ਇਸ ਏਜੰਡੇ ਤੇ ਕੰਪਰੋਮਾਈਜ਼ ਨਹੀਂ ਹੋ। ਐ ਮੈਂ ਜਦ ਵੇਖਦਾ ਤੇ ਮੇਰੀ ਰੂਹ ਵੀ ਕੰਬਦੀ ਆ, ਮਗਰ ਮੈਂ ਵੇਖ ਵੇਖ ਕੇ ਅਖੀਰ 'ਚ ਅੱਜ ਜਦ ਮੈਂ ਫਤਿਹਗੜ੍ਹ ਸਾਹਿਬ ਮੱਥਾ ਟੇਕਿਆ ਨਾ ਜੀ, ਉੱਥੋਂ ਮੈਂ ਮੱਥਾ ਟੇਕਣ ਤੋਂ ਬਾਅਦ ਇਹਨੂੰ ਫੋਨ ਕੀਤਾ। ਉਹ ਮੈਂ ਕਿਹਾ ਯਾਰ ਭੁਲੇਖੇ 'ਚ ਸੀ, ਅੱਜ ਭੁਲੇਖੇ ਦੂਰ ਹੋ ਗਏ। ਉਹ ਵੀਡੀਓ ਵਿਖਾਈਆਂ, ਇਹ ਸਾਰੇ ਮੈਨੂੰ ਰੋਕਦੇ ਰਹੇ ਕਿ ਆਪਾਂ ਵੀਡੀਓ ਨਹੀਂ ਵਿਖਾਉਣੀ। ਔਰ ਆਈ ਐਂਡ I ਮੈਂ ਤਾਂ ਮਾਈ ਮੇਬੀ ਮਾਈ ਮੇਰੇ ਘਰ 'ਚ, ਕਿਉਂਕਿ ਮੈਨੂੰ ਪਤਾ ਮੇਰੇ ਬੱਚਿਆਂ ਨੇ ਵੇਖ ਹੀ ਲੈਣੀ ਆ ਕੋਈ ਵੀਡੀਓ, ਅੱਜ ਤੱਕ ਤਾਂ ਉਹਨਾਂ ਤੋਂ ਲੁਕੀ ਛਿਪੀ ਨਹੀਂ ਰਹੀ। ਆ ਮੈਂ ਵੀਡੀਓ ਤੁਹਾਨੂੰ ਵਿਖਾਊਂਗਾ। ਔਰ ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਭੁੱਲਰ ਸਾਹਿਬ ਤੁਹਾਡਾ ਵੀ ਬੱਚਾ ਘਰ 'ਚ, ਮਤਲਬ ਤੁਹਾਡੀ ਪੁਲਿਸ ਇੱਕ ਮਿਊਟ ਸਪੈਕਟੇਟਰ ਬਣ ਕੇ ਬੈਠੀ ਆ ਉੱਥੇ, ਮਗਰ ਖਲੋਤੀ ਆ, ਇਹ ਵੀ ਸਟੇਜ ਮੈਨੇਜਡ ਹੈ ਫਿਰ। ਔਰ ਮੈਂ ਇਹ ਬੀਬੀ ਜੀ ਨੂੰ ਜਾਂ ਇਹ ਜਿਹੜੇ ਨਰੈਣ ਚੌੜੇ ਦੇ ਮਿਠਾਈਆਂ ਖਵਾਉਣ ਆਏ ਆ, ਉਹਨਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਮੈਨੂੰ ਮਨ 'ਚ ਭੁਲੇਖਾ ਕੋਈ ਨਹੀਂ ਜੀ। ਇਹ ਕਿੱਥੋਂ ਉੱਤੋਂ ਨਹੀਂ ਮੇਰੇ ਨਿਆਣੇ ਨਾ ਉੱਤੋਂ ਨਹੀਂ ਡਿੱਗ ਪਏ ਕਿਤੇ। ਗੁਰੂ ਘਰ 'ਚ ਅਰਦਾਸਾਂ ਬੇਨਤੀਆਂ ਰਜੋਹੀਆਂ ਕਰਕੇ ਅਸੀਂ ਇਹ ਨਿਆਣੇ ਲਏ ਆ ਔਰ ਮਾਲਕ ਨੇ ਸਾਡੇ ਤੇ ਤਰਸ ਕੀਤੀ। ਇਹਨਾਂ ਦੇ ਸਵਾਸ ਨਾ ਜੀ ਮੇਰੇ ਹੱਥ 'ਚ ਨਹੀਂ ਆ। ਇਹ ਪਤਾ ਨਹੀਂ ਕਿੰਨਾ ਸਮਾਂ ਜੀਣਾ ਨਹੀਂ ਜੀਣਾ, ਮੈਨੂੰ ਨਹੀਂ ਪਤਾ ਜੀ, ਰੱਬ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ। ਮਗਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਉਹਨੂੰ ਬੁਜ਼ਦੁਲ ਬੁਜ਼ਦਿਲ ਲੋਕਾਂ ਨੂੰ ਕਿ ਭਾਵੇਂ ਬੰਮ ਨਾਲ ਉਡਾ ਲਿਓ, ਭਾਵੇਂ ਸਾਹਮਣੇ ਗੋਲੀ ਮਾਰਿਓ, ਇੱਕ ਦਸ ਸਾਲ ਦਾ ਤੇ ਇੱਕ ਤੇਰਾਂ ਸਾਲ ਦਾ, ਔਰ ਹੈ ਗੁਰੂ ਦਾ ਸਿੱਖ। ਮੈਨੂੰ ਮਾਣ ਹੈ ਕਿ ਇਹ ਗੁਰੂ ਦੀ ਦਸਤਾਰ ਬਣਦੇ। ਮਗਰ ਜੇ ਤੁਸੀਂ ਸਮਝੋ ਨਾ ਕਿ ਮੇਰੇ ਵਰਗੇ ਨੂੰ ਆਹ ਗੱਲਾਂ ਕਹਿ ਕੇ ਕਿਥੇ ਤੁਸੀਂ ਕਮਜ਼ੋਰ ਕਰ ਲਓਗੇ ਜਾਂ ਚੁੱਪ ਕਰਾ ਲਓਗੇ, ਇਹ ਉਸ ਮਾਲਕ ਨੇ ਦਿੱਤੇ, ਜਿੰਨੇ ਦਿਨ ਰਹਿਣਗੇ ਰਹਿਣਗੇ, ਜਿੰਨੇ ਦਿਨ ਜਿੱਦਣ ਉਸ ਮਾਲਕ ਨੂੰ ਸੱਦ ਲਏ ਚਲੇ ਜਾਣਗੇ। ਮਗਰ ਮੈਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਮੇਰਾ ਪੁੱਤ ਸ਼ੇਰ ਪੁੱਤ ਵਾਂਗੂ ਜੀ ਕੇ ਗਿਆ ਸੀਗਾ। ਅਸੀਂ ਨਾ ਡਰਨ ਵਾਲੇ ਹਾਂ, ਨਾ ਪਿੱਛੇ ਹਟਣ ਵਾਲੇ ਹਾਂ, ਨਾ ਪੰਜਾਬ ਦਾ ਮਾਹੌਲ ਖਰਾਬ ਕਰਨ ਦਿਆਂਗੇ। ਔਰ ਜਿਹੜੇ ਲੋਕ ਇਸ ਮਾਹੌਲ ਨੂੰ ਖਰਾਬ ਕਰਨ ਨੂੰ ਜਸਟੀਫਾਈ ਕਰਦੇ ਆ, ਭਾਈ ਮੈਂ ਉਹਨਾਂ ਦੇ ਖਿਲਾਫ, ਕਿਉਂਕਿ ਮੈਂ ਜਦ ਆ ਹੀ ਗਿਆ ਇਸ ਫੀਲਡ 'ਚ, ਮੇਰੇ ਕੋਲ ਹੁਣ ਰਸਤਾ ਕੋਈ ਨਹੀਂ ਕਿ ਮੈਂ ਚੁੱਪ ਕਰਕੇ ਤੁਹਾਡੀ ਗੱਲ ਸੁਣੀ ਜਾਵਾਂ, ਤੁਸੀਂ ਧੱਕਾ ਕਰੀ ਜਾਓ ਤੇ ਮੈਂ ਸੁਣੀ ਜਾਵਾਂ, ਮੇਰੇ ਤੋਂ ਸੁਣਿਆ ਨਹੀਂ ਜਾਣਾ। ਮਗਰ ਮੈਂ ਪੁੱਛਣਾ ਚਾਹੁੰਦਾ ਭੁੱਲਰ ਸਾਹਿਬ ਨੂੰ ਕਿ ਇਹ ਪ੍ਰੈਸ ਕਾਨਫਰੰਸ ਤੁਹਾਡੀ ਕਰਾਈ ਹੋਈ ਹੈ? How could this be allowed in court premises? ਆ ਚਲਾਈ ਇੱਕ ਮਿੰਟ,
ਮਜੀਠੀਆ, ਓ ਮਜੀਠੀਆ, ਮੈਂ ਤੈਨੂੰ ਲੈ ਕੇ ਕਰਾ, ਤੈਨੂੰ ਮੈਂ ਨਹੀਂ ਜੀਣ ਦੇਣਾ। ਪੁਲਿਸਾਂ ਨੇ ਸੇ ਕਹਿਣ ਦੇ ਦੇ ਇੱਥੇ ਮਾਰੋ ਗੋਲੀ। ਮੈਂ ਆਏ narain singh chaura ਨੂੰ ਮੈਂ ਬਸਤੇ ਦੋ ਹਜ਼ਾਰ ਸੱਤ ਚ ਵੰਡੇ ਸੀ, ਜਦੋਂ ਦੋ ਹਜ਼ਾਰ ਮੇਰੇ ਹਸਬੰਡ ਬਲਵਿੰਦਰ ਸਿੰਘ ਨੇ ਇਲੈਕਸ਼ਨ ਲੜੀ ਸ਼੍ਰੋਮਣੀ akali dal ਅੰਮ੍ਰਿਤਸਰ ਸਰਦਾਰ ਸਿਮਰਨਜੀਤ ਮਾਨ ਵੱਲੋਂ।
ਸਿੰਘ ਜੋੜੇ ਨੂੰ ਤੁਸੀਂ ਸਮਰਥਨ ਕਰਨ ਵਾਸਤੇ ਆਏ ਹੋ?
ਹਾਂਜੀ, ਮੈਂ ਉਹਨਾਂ ਨੂੰ ਮਿਲਣਾ, ਮੈਂ ਦਰਸ਼ਨ ਕਰਨੇ ਉਹਨਾਂ ਦੇ।
ਇਹ ਡੱਬਾ ਕਾਹਦੇ ਵਾਸਤੇ ਲੈਂਦਾ?
ਮੈਂ ਉਹਨਾਂ ਨੂੰ ਖਵਾਉਣੀ ਬਰਫੀ, ਮੈਂ ਬਰਫੀ ਦੀ ਗੱਜ ਖਵਾਉਣੀ ਉਹਨਾਂ ਨੂੰ।
ਆਹ ਪੁਲਿਸ ਖੜੀ ਹੈ ਜੀ ਮਗਰ।
ਇਹ ਬੇੜਾ ਗਰਕ ਜੇ, ਇਹਦੇ ਥਾਣੇ ਧਮਾਕੇ ਹੁੰਦੇ, ਇਹਦੇ ਘਰ 'ਚ ਧਮਾਕਾ ਕਰਾ, ਮੈਨੂੰ ਤਾਂ ਠੰਡ ਪੈਂਦੀ ਆ। ਇਹਦੇ ਘਰ 'ਚ ਧਮਾਕਾ ਕਰਾ, ਇਹਦੇ ਬੱਚੇ ਦਾ ਮੁੰਡੇ ਮੈਂ ਵੇਖੇ, ਇਹਦੇ ਦੋ ਮੁੰਡੇ ਮਾਰੋ, ਮੈਨੂੰ ਤਾਂ ਠੰਡ ਪੈਂਦੀ ਆ। ਤੁਹਾਡਾ ਕੀ ਨਾਮ?
ਇਹ ਮਜੀਠੇ ਜ਼ਿਕਰ ਕਰ ਰਹੀ ਹੈ ਉਸ ਦਿਨ ਮਜੀਠੇ ਜਿਹੜਾ ਧਮਾਕਾ ਹੋਇਆ, ਔਰ ਫੇਰ ਕਹਿ ਰਹੀ ਹੈ ਨਹੀਂ ਮਜੀਠੇ ਧਮਾਕਾ ਨਹੀਂ, ਇਹਦੇ ਘਰ 'ਚ ਧਮਾਕਾ ਕਰਾਓ। ਫੇਰ ਕਹਿੰਦੀ ਮੈਂ ਇਹਦੇ ਦੋ ਮੁੰਡੇ ਵੇਖੇ ਆ। ਵੇਖੋ ਇਹਨਾਂ ਦੀ ਨਜ਼ਰ ਕਿੱਡੀ ਧਿਆਨ ਨਾਲ, ਮੇਰੇ ਨਿਆਣੇ ਮਤਲਬ ਇੱਕ ਦਸ ਸਾਲ ਦਾ ਔਰ ਇੱਕ ਤੇਰਾਂ ਸਾਲ ਦਾ, ਹੂ don't even ਨੋ, ਉਹ ਪੜ੍ਹ ਰਹੇ ਆ। ਔਰ ਇਹ ਪੰਜਾਬ ਪੁਲਿਸ ਦੀ ਹਾਜ਼ਰੀ 'ਚ ਕੋਰਟ ਪ੍ਰੈਮਿਸਿਸ 'ਚ ਇਹ ਮੈਨੂੰ ਕੋਈ ਸੁਨੇਹਾ ਘਲਾਉਣ ਦੀ ਕੋਸ਼ਿਸ਼ ਕਰ ਰਹੇ। ਮੈਂ ਫੇਰ ਤੁਹਾਨੂੰ ਕਹਿ ਦਿਆਂ, ਇਹ ਗੁਰੂ ਦਾ ਸਿੱਖ ਹੈ ਔਰ ਉਹ ਜਿਹੜੇ ਮੈਨੂੰ ਮੈਸੇਜ ਭੇਜਣਾ ਚਾਹ ਰਹੇ ਨਾ, ਇਹ ਗਲਤ ਮੈਸੇਜ ਹੈ। ਪਿਆਰ ਨਾਲ ਤਾਂ ਮੈਨੂੰ ਭਾਵੇਂ ਲੰਮੇ ਪਾ ਲਿਓ, ਜੋ ਕਹੋਗੇ ਕਰੂੰਗਾ, ਮਗਰ ਜੇ ਕਿਤੇ ਸਿੱਧੇ ਸਿੱਧੇ ਜੇ ਤੁਸੀਂ ਕਹਿਣਾ ਨਾ ਕਿ ਅਸੀਂ ਇਸ ਤਰ੍ਹਾਂ ਤੈਨੂੰ ਡਰਾ ਕੇ ਪੰਜਾਬ ਦੇ ਮਾਹੌਲ ਲਈ ਤੂੰ ਚੁੱਪ ਕਰ ਜਾ, ਤੂੰ ਇਸ ਏਜੰਡੇ ਦੇ ਮਗਰ ਲੱਗ ਜਾ ਜਿਹੜਾ ਨਰੈਣ ਸਿੰਘ ਚੌੜੇ ਵਰਗਾ I S I the agenda ਹੈ, ਇਹ ਨਹੀਂ ਹੋਣਾ। ਮਜੀਠੀਆ ਮਰ ਜੂ, ਮੌਜ ਨਾਲ ਜਾਊ, ਮਗਰ ਇਸ ਏਜੰਡੇ ਤੇ ਕੰਪਰੋਮਾਈਜ਼ ਨਹੀਂ ਹੋ। I am very clear. ਔਰ ਮੈਂ ਮਾਨ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ, because ਇਹ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਜ਼ਿਕਰ ਕਰਦੀ ਆ ਕਿ ਮਾਨ ਸਾਹਿਬ ਇਹ ਤੁਹਾਡੀ ਪਾਰਟੀ ਦਾ ਗੱਲ ਕਰਦੀ, ਤੁਸੀਂ ਆਪ ਦੀ ਸਥਿਤੀ ਸਪਸ਼ਟ ਕਰ ਦਿਓ। ਔਰ ਮੈਂ ਤਦੇ ਕੱਲ੍ਹ ਵਡਾਲਾ ਸਾਹਿਬ ਨੂੰ ਇਹ ਸਵਾਲ ਕੀਤਾ ਸੀ, ਕਿਉਂਕਿ ਮਾਨ ਸਾਹਿਬ, ਵਡਾਲਾ ਸਾਹਿਬ ਸਰ ਇਹ ਕੱਲ੍ਹ ਇੱਕ ਸਟੇਜ ਤੇ ਸਾਂਝੇ ਸੀ, ਦਲ ਖਾਲਸਾ ਦੀ ਸਟੇਜ।
Do you believe in the constitution? ਔਰ ਕੀ ਤੁਸੀਂ ਇਸ ਗੱਲਾਂ ਦੇ ਹਾਮੀ ਹੋ? ਜੇ ਹੋ ਤੇ ਚੰਗਾ, ਤੁਹਾਡੇ ਚਿਹਰੇ ਬੇਨਕਾਬ ਹੋਣ, ਕਿਉਂਕਿ ਆਲ ਦਿਸ ਮੈਂ ਤਾਂ ਤੁਹਾਨੂੰ ਇਹ ਵਿਖਾ ਰਿਹਾ ਕਿ ਪੰਜਾਬ ਦਾ ਮਾਹੌਲ ਕੀ ਬਣਾਇਆ ਜਾ ਰਿਹਾ, ਉਕਸਾਇਆ ਜਾ ਰਿਹਾ, ਲੋਕਾਂ ਨੂੰ ਥਾਪੀਆਂ ਦਿੱਤੀਆਂ ਜਾ ਰਹੀਆਂ ਨੇ, ਇਨਕਰੇਜ ਕੀਤਾ ਜਾ ਰਿਹਾ ਕਿ ਜਿਹੜਾ ਇਹਨਾਂ ਦਾ ਸਿਰ ਵੱਢ ਕੇ ਲਿਆਊ, ਜਿਹੜਾ ਇਹਨਾਂ ਦੇ ਨਿਆਣਿਆਂ ਨੂੰ ਗੋਲੀ ਮਾਰੂ, ਉਹ ਅਕੋਰਡਿੰਗ ਟੂ them, ਉਹ ਅਕੋਰਡਿੰਗ ਟੂ them ਗੁਰੂ ਦਾ ਅਸਲ ਸਿੱਖ ਕਹਾਊ। ਨਹੀਂ ਭਾਈ, ਮਾਰੋਗੇ ਤੇ ਦਾਤ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦਿੱਤੀ ਹੈ। ਇਹ ਕਿਤੇ ਐਵੇਂ ਨਾ ਸਮਝ ਲਿਓ ਕਿ ਐਵੇਂ ਤੁਰ ਕੇ ਆ ਗਏ। ਬੜੀਆਂ ਅਰਦਾਸਾਂ ਬੇਨਤੀਆਂ ਤੋਂ ਬਾਅਦ ਗੁਰੂ ਨੇ ਕਿਰਪਾ ਕੀਤੀ।